26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਕੀਤੇ ਗਏ ਆ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਖੜੇ ਆ, ਜਿੱਥੇ ਜੀਆਰਪੀ ਵੱਲੋਂ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਦੋਂ 26 ਜਨਵਰੀ ਹੁੰਦੀ ਹੈ ਜਾਂ ਫਿਰ 15 ਅਗਸਤ, ਉਦੋਂ ਕੁਝ ਇਨਪੁਟਸ ਜ਼ਰੂਰ ਹੁੰਦੀਆਂ, ਸੋ ਉਸ ਹਿਸਾਬ ਨਾਲ ਪੁਲਿਸ ਦੁਆਰਾ ਜੀਆਰਪੀ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਫਲੈਗ ਮਾਰਚ ਵੀ ਕੱਢਿਆ ਜਾ ਰਿਹਾ ਹੈ। ਰੇਲਵੇ ਸਟੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੇ ਅੰਦਰ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਜੀਆਰਪੀ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੰਮ੍ਰਿਤਸਰ ਵੇਟਿੰਗ ਜਿਹੜਾ ਏਰੀਆ ਹੈ, ਉਸ ਜਗ੍ਹਾ ਤੇ ਜਿਹੜੇ ਯਾਤਰੀ ਜਿਹੜੇ ਟ੍ਰੇਨਾਂ ਦੀ ਇੰਤਜ਼ਾਰ ਦੇ ਵਿੱਚ ਹੈ, ਉਹਨਾਂ ਦੇ ਸਮਾਨ ਦੀ ਜਿਹੜੀ ਚੈਕਿੰਗ ਜੀਆਰਪੀ ਦੇ ਜਵਾਨਾਂ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਤੇ ਸੋ ਕਿਹਾ ਜਾਏ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਹੈ। ਸਟੇਸ਼ਨ ਦੇ ਨਾਲ ਨਾਲ ਬੱਸ ਸਟੈਂਡ ਤੇ ਜਿਹੜੇ ਚੌਂਕ ਚੌਰਾਹਿਆਂ ਦੇ ਵਿੱਚ ਵੀ ਪੁਲਿਸ ਦੁਆਰਾ ਨਾਕੇ ਲਗਾਏ ਗਏ ਹੈ। ਸੋ ਬਲਬੀਰ ਸਿੰਘ ਘੁੰਮਣ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਘੁੰਮਣ ਸਾਹਿਬ, 26 ਜਨਵਰੀ ਨੂੰ ਲੈ ਕੇ ਲਗਾਤਾਰ ਜਿਹੜਾ ਚੈਕਿੰਗ ਦਾ ਅਭਿਆਨ ਜਾਰੀ ਹੈ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਕਿਉਂਕਿ ਬਾਰਡਰ ਏਰੀਆ ਹੈ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
26 ਜਨਵਰੀ ਦੇ ਸਬੰਧ ਵਿੱਚ ਅਫਸਰਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲਗਾਤਾਰ ਜਿਹੜੀ ਆ ਉਹ ਚੈਕਿੰਗ ਜਿਹੜੀ ਕੀਤੀ ਜਾ ਰਹੀ ਆ ਤੇ ਮੁਸਾਫਰਾਂ ਨੂੰ ਹਰ ਪੱਖੋਂ ਤਰਜੀਹ ਦੇ ਕੇ ਉਹਨਾਂ ਨੂੰ ਅਵੇਅਰ ਕਰਵਾਇਆ ਜਾ ਰਿਹਾ ਕਿ ਕੋਈ ਵੀ ਕੋਈ ਚੀਜ਼ ਸ਼ੱਕੀ ਮਿਲਦੀ ਆ ਜਾਂ ਕੋਈ ਵੀ ਸਮਾਨ ਪਿਆ ਕਿਤੇ ਮਿਲਦਾ ਜਾਂ ਰੇਡੀਓ ਟਰਾਂਜਿਸਟਰ ਵਗੈਰਾ ਕੁਛ ਵੀ, ਤੇ ਉਹ ਜਿਹੜਾ ਫੌਰਨ ਇਤਲਾਹ ਜੀਆਰਪੀ ਜਾਂ ਪੰਜਾਬ ਪੁਲਿਸ ਜੀਆਰਪੀ ਨੂੰ ਦੇਵੇ ਤਾਂ ਕਿ ਜੇ ਉਹਦੀ ਬਣਦੀ ਹੈ ਕਾਰਵਾਈ ਅਸੀਂ ਕਰ ਸਕੀਏ।
ਇਸ ਦੇ ਨਾਲ ਜਿਹੜੇ ਗੱਲ ਕਰੀਏ ਤੇ ਕਿੰਨੇ ਜਵਾਨਾਂ ਨੂੰ ਰੇਲਵੇ ਸਟੇਸ਼ਨ ਤੇ ਤੈਨਾਤ ਕੀਤਾ ਗਿਆ ਹੈ?
ਸਾਡੇ ਵੱਲੋਂ ਜੀਆਰਪੀ ਦੇ ਤਕਰੀਬਨ 26 ਬੰਦੇ ਇੱਕ ਡਿਊਟੀ ਦੇ ਵਿੱਚ ਹੁੰਦੇ ਆ, ਲੇਕਿਨ ਉਹਨਾਂ ਵਾਸਤੇ ਇੱਕ ਅਲੱਗ ਟੀਮ ਵੀ ਬਣਾਈ ਗਈ ਆ ਕਿ 10 ਬੰਦੇ ਜਿਹੜੇ ਰਿਜ਼ਰਵ ਵਿੱਚ ਰੱਖੇ ਗਏ ਨੇ ਕਿ ਕੋਈ ਵੀ ਐਮਰਜੈਂਸੀ ਪੈਣ ਦੇ ਉੱਤੇ ਆਪਾਂ ਕੋਈ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਅਗਰ ਗੱਲ ਕਰੀਏ ਤਾਂ ਜਦੋਂ ਵੀ 26 ਜਨਵਰੀ ਜਾਂ 15 ਅਗਸਤ ਹੁੰਦੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਹੁੰਦਾ ਵਾ, ਤੇ ਉਸ ਦੇ ਲਈ ਪੁਲਿਸ ਵੱਲੋਂ ਕੀ ਲੋਕਾਂ ਨੂੰ ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕੋਈ ਵੀ ਕੋਈ ਸ਼ੱਕੀ ਸਮਾਨ, ਸ਼ੱਕੀ ਚੀਜ਼, ਕੋਈ ਬੈਗ ਲਵਾਰਸ ਮਿਲਦਾ ਵਾ ਜਾਂ ਕੋਈ ਵਹੀਕਲ ਖੜਾ ਕਰ ਗਿਆ, ਕੋਈ ਸਕੂਟਰ, ਮੋਟਰਸਾਈਕਲ ਕਾਰ ਪਾਰਕਿੰਗ ਦੇ ਬਾਹਰ ਜਾਂ ਅੰਦਰ ਜਾਂ ਕਿਸੇ ਸਾਈਡ ਦੇ ਉੱਤੇ ਲਗਾਇਆ, ਉਹਦੇ ਬਾਰੇ ਤੁਰੰਤ ਜਿਹੜੇ ਆ ਜੀਆਰਪੀ ਨੂੰ ਇਤਲਾਹ ਦਿੱਤੀ ਜਾਵੇ ਜੋ ਆਪਾਂ ਬਣਦੀ ਕਾਰਵਾਈ ਕਰ ਸਕੀਏ।
ਸੋ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਸੋ ਇੱਕ ਵਾਰੀ ਤਸਵੀਰਾਂ ਤੁਹਾਨੂੰ ਫੇਰ ਦਿਖਾ ਦਿੰਦੇ ਆ ਕਿ ਜਿਸ ਹਿਸਾਬ ਨਾਲ ਜੀਆਰਪੀ ਦੇ ਜਵਾਨ, ਕਿ ਜਿਵੇਂ ਕਿ ਬਲਬੀਰ ਸਿੰਘ ਨੇ ਦੱਸਿਆ ਕਿ ਜੀਆਰਪੀ ਦੇ ਜਵਾਨਾਂ ਨੂੰ ਰੇਲਵੇ ਸਟੇਸ਼ਨ ਤੇ ਤੈਨਾਤ ਕੀਤਾ ਗਿਆ ਹੈ। ਹਰ ਆਉਣ ਜਾਣ ਵਾਲੇ ਜਿਹੜਾ ਯਾਤਰੀ ਹੈ, ਉਸ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ, ਸਮਾਨ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਤੇ ਨਾਲ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਇਸ ਦਿਨਾਂ ਦੇ ਵਿੱਚ ਲੋਕਾਂ ਨੂੰ ਖਾਸ ਤੌਰ ਤੇ ਜਾਗਰੂਕ ਵੀ ਕੀਤਾ ਜਾ ਰਿਹਾ ਤਾਂ ਕਿ ਅਗਰ ਉਹਨਾਂ ਵੱਲੋਂ ਕੋਈ ਸ਼ੱਕੀ ਸਮਾਨ ਜਾਂ ਸ਼ੱਕੀ ਵਸਤੂ ਦੇਖੀ ਜਾਂਦੀ ਹੈ ਤੇ ਉਹ ਤੁਰੰਤ ਪੁਲਿਸ ਨੂੰ ਇਤਲਾਹ ਕਰੇ, ਕਿਉਂਕਿ ਹਮੇਸ਼ਾ ਇਨਪੁਟਸ ਜ਼ਰੂਰ ਜਿਹੜੀਆਂ 26 ਜਨਵਰੀ ਜਾਂ 15 ਅਗਸਤ ਨੂੰ ਹੁੰਦੀਆਂ, ਸੋ ਉਹ ਇਨਪੁਟਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਦੁਆਰਾ ਪੂਰੇ ਰੇਲਵੇ ਸਟੇਸ਼ਨ ਦੇ ਵਿੱਚ, ਕਿਉਂਕਿ ਜਿੰਨੇ ਵੀ ਪਲੇਟਫਾਰਮ ਹੈ ਉੱਥੇ ਕੋਈ ਨਾ ਕੋਈ ਜੀਆਰਪੀ ਦਾ ਜਿਹੜਾ ਜਵਾਨ ਜ਼ਰੂਰ ਤੈਨਾਤ ਨਜ਼ਰ ਆਏਗਾ। ਆਉਣ ਜਾਣ ਵਾਲੇ ਵਿਅਕਤੀਆਂ ਦੀ, ਜਿਹੜੇ ਯਾਤਰੀ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਨਾਲ ਹੀ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਕਿ ਅਗਰ ਉਹ ਕੋਈ ਸ਼ੱਕੀ ਸਮਾਨ ਜਾਂ ਸ਼ੱਕੀ ਚੀਜ਼ ਦੇਖਦੇ ਆ ਤਾਂ ਤੁਰੰਤ ਪੁਲਿਸ ਨੂੰ ਇਤਲਾਹ ਕਰੇ। ਸੋ ਪੁਲਿਸ ਦੁਆਰਾ 26 ਜਨਵਰੀ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਆ। ਸਟੇਸ਼ਨ ਦੀ ਗੱਲ ਕਰੀਏ ਜਾਂ ਫਿਰ ਬੱਸ ਸਟੈਂਡ ਦੀ ਗੱਲ ਕਰੀਏ ਜਾਂ ਫਿਰ ਏਅਰਪੋਰਟ ਦੇ ਨਾਲ ਨਾਲ ਅੰਮ੍ਰਿਤਸਰ ਸ਼ਹਿਰ ਦੇ ਚੌਂਕ ਚੌਰਾਹਿਆਂ ਦੀ ਗੱਲ ਕਰੀਏ ਤੇ ਪੁਲਿਸ ਦੁਆਰਾ ਅਲੱਗ ਐਕਸਟਰਾ ਫੋਰਸ ਨੂੰ ਤੈਨਾਤ ਕੀਤਾ ਗਿਆ ਤੇ ਨਾਲ ਹੀ ਹਰ ਆਉਣ ਜਾਣ ਵਾਲੇ ਵਿਅਕਤੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਅਮਿਤ ਸ਼ਰਮਾ, Punjab Tak, Amritsar.